ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਵਸ ਮੌਕੇ ਕੀਤਾ ਪ੍ਰਣਾਮ, ਨਾਲ ਹੀ ਗੁਰੂ ਸਾਹਿਬ ਦੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦੇ ਸਿਧਾਂਤ ਨੂੰ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ ਵੀ ਕੀਤੀ ਅਪੀਲ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਕਾਤ ਕਰਕੇ ਆਪਣੇ ਵਿਭਾਗ ਵੱਲੋਂ 15 ਲੱਖ 1000 ਰੁਪਏ ਦਾ ਚੈੱਕ ਕਰਵਾਇਆ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਜਮ੍ਹਾਂ। ਆਪ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲਾ ਦੇ ਵਿੱਚ ਖੇਤਾਂ ਦਾ ਕੀਤਾ ਦੌਰਾ। ਕਿਸਾਨਾਂ ਖੇਤਾਂ ਦੇ ਵਿੱਚ ਡੁੱਬੀ ਫਸਲ ਨੂੰ ਕੱਟ ਕੇ ਖੇਤ ਕਰ ਰਹੇ ਸਾਫ਼ ਤੇ ਕੁਲਦੀਪ ਧਾਲੀਵਾਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਸਾਨਾਂ ਦੀ ਬਾਂਹ ਫੜਨ ਦੀ ਕੀਤੀ ਅਪੀਲ।
ਇਹ 6-6 7-7 ਫੁੱਟ ਪਾਣੀ ਸੀਗਾ, ਸਭ ਝੋਨੇ ਬਰਬਾਦ ਹੋ ਗਏ ਆ। ਤਰਾਸਦੀ ਦੇਖੋ ਅੰਨਦਾਤਾ ਦੀ ਕਿ ਆਪਣੀ ਜਦੋਂ ਫਸਲ ਹੁੰਦੀ ਆ, ਝੋਨਾ ਹੁੰਦਾ, ਆਪਾਂ ਉਦੋਂ ਝੋਨੇ ਦੀ ਵਢਾਈ ਦਿੰਦੇ ਆ 3000, 3500, 4000। ਹੁਣ ਆਪਾਂ ਪਰਾਲੀ ਗਾਲਣ ਦਾ 5000 ਰੁਪਇਆ ਦੇ ਰਹੇ ਆ। ਇਹ ਮਸ਼ੀਨਾਂ ਯੂਪੀ ਤੋਂ ਆਈਆਂ, 5000 ਰੁਪਇਆ ਲੈ ਰਹੇ ਆ। ਪਰ ਦੇਸ਼ ਦੇ ਹਾਕਮ ਸੁੱਤੇ ਆ। ਦੇਸ਼ ਦੇ ਹਾਕਮਾਂ ਨੇ ਕੋਈ ਤਰਸ ਨਹੀਂ ਖਾਧਾ ਸਾਡੇ ਤੇ। ਉਹਨਾਂ ਨੂੰ ਮਾਸਾ ਤਰਸ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਕਿਸਾਨ ਲਈ ਬਾਂਹ ਫੜੀਏ। ਪੰਜਾਬ ਦੇ ਕਿਸਾਨ ਨੇ ਇਹ ਦੇਸ਼ ਨੂੰ ਅੰਨ ਪੈਦਾ ਕਰਕੇ ਦਿੱਤਾ, ਆਪਣੇ ਪੁੱਤ ਜਵਾਨ ਕਰਕੇ ਫੌਜ ਦੇ ਵਿੱਚ ਭਰਤੀ ਕਰਾ ਕੇ ਬਾਰਡਰਾਂ ਤੇ ਖਿਲਾਰੇ। ਸਰ, ਅੱਜ ਸਰ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ। ਦੇਖੋ ਤੁਸੀਂ, ਹੁਣ ਕਿਤੇ ਮੋਦੀ ਦੇਖਦਾ ਹੋਵੇ ਤੁਹਾਨੂੰ ਮਕਾ ਅੱਜ ਤਾਂ ਦੇਖ, ਮੈਂ ਤੈਨੂੰ ਤਾਂ ਕਿਹਾ ਸੀ ਮੋਦੀ ਸਾਹਿਬ ਕਿ 2000 ਕਰੋੜ ਰੁਪਈਆ ਦੇ ਕੇ ਜਾਓ ਸਾਨੂੰ ਅਜਨਾਲੇ ਨੂੰ। ਆ ਪਰਾਲੀ ਸਾਂਭਣ ਲਈ ਵੀ ਅਸੀਂ 5000 ਏਕੜ ਦਾ ਦੇ ਰਹੇ ਹਾਂ ਪਰਾਲੀ ਸਾਂਭਣ। ਬਹੁਤ ਮਨ ਜਿਹੜਾ ਉਹ ਦੁਖੀ ਹੋ ਗਿਆ। ਕਿੱਦਾਂ ਦਾ ਦਿਨ ਆ ਗਿਆ ਕਿ ਅਸੀਂ ਪਰਾਲੀਆਂ ਵਢਾ ਰਹੇ ਆਪਾਂ। ਐਦਾਂ ਦੇ ਦਿਨ ਵੇਖਣ ਨੂੰ ਆਉਣੇ ਸੀ।
ਪੱਤਲ ਪੈ ਗਈ ਹੈ, ਝੋਨੇ ਨਿਸ਼ਾਨ।
ਸਭ ਪੱਤਲ ਪੈ ਗਈ, ਸਭ ਬਰਬਾਦ ਹੋ ਗਿਆ। ਇਹ ਤਾਂ ਇਹਨਾਂ ਨੇ ਕਣਕ ਬੀਜਣੀ ਵਿਚਾਰਿਆਂ ਨੇ, ਇਹ ਪਰਾਲੀ ਵਢਾ ਰਹੇ ਹੁਣ। ਇਸ ਕਰਕੇ ਮੇਰੀ ਅੱਜ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਆ ਕਿ ਜੇ ਥੋੜਾ ਬਹੁਤਾ ਕਿਤੇ ਤੁਹਾਡੇ 'ਚ ਬੰਦਿਆਂ ਵਾਲੀ ਗੱਲ ਹੈਗੀ ਆ, ਥੋੜੀ ਬਹੁਤੀ ਕਿਤੇ ਇਨਸਾਨੀਅਤ ਜਿੰਦੀ ਆ, ਜੇ ਮੋਦੀ 'ਚ ਥੋੜੀ ਬਹੁਤੀ ਮਨੁੱਖਤਾ ਜਿੰਦੀ ਆ, ਇੰਨਾ ਕਿਸਾਨਾਂ ਵੱਲ ਵੇਖੋ ਮੋਦੀ ਜੀ, ਤੁਸੀਂ ਜਿਹੜਾ 1600 ਕਰੋੜ ਰੁਪਈਆ ਦੇ ਕੇ ਗਏ, ਉਹਦੇ ਵੀ 16 ਰੁਪਈਏ ਅਜੇ ਤੱਕ ਨਹੀਂ ਆਏ।
ਸੂਬੇ ਦੇ ਵਿੱਚ ਹੜ੍ਹਾਂ ਤੋਂ ਬਾਅਦ ਸੁਧਾਰ ਹੋਣਾ ਹੋਇਆ ਸ਼ੁਰੂ। ਹੜ੍ਹ ਵਾਲੇ ਇਲਾਕਿਆਂ ਦੇ ਵਿੱਚ ਜਨਜੀਵਨ ਮੁੜ ਆਇਆ ਲੀਹ ਤੇ। ਰਾਹਤ ਕੈਂਪਾਂ ਦੀ ਗਿਣਤੀ 82 ਤੋਂ ਘਟ ਕੇ ਹੋਈ 66। ਮਾਲ ਮੁੜ ਵਸੇਬਾ ਤੇ ਰਾਹਤ ਪ੍ਰਬੰਧਨ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਦਿੱਤੀ ਜਾਣਕਾਰੀ। ਜਲੰਧਰ ਤੋਂ ਸਾਬਕਾ ਸੰਸਦ ਮੈਂਬਰ ਤੇ ਅਕਾਲੀ ਆਗੂ ਮਹਿੰਦਰ ਸਿੰਘ ਕੇਪੀ ਦੇ ਬੇਟੇ ਦੀ ਕਾਰ ਹਾਦਸੇ ਵਿੱਚ ਹੋਈ ਮੌਤ ਤੋਂ ਬਾਅਦ ਕੀਤਾ ਗਿਆ ਅੰਤਿਮ ਸੰਸਕਾਰ। ਪੁਲਿਸ ਨੇ ਕਾਰ ਦੇ ਡਰਾਈਵਰ ਖਿਲਾਫ ਮਾਮਲਾ ਕੀਤਾ ਦਰਜ। ਬੀਤੇ ਦਿਨ ਹੋਈ ਸੀ ਹਾਦਸੇ ਦੇ ਵਿੱਚ ਮੌਤ।
ਅੰਮ੍ਰਿਤਸਰ ਵਿਖੇ ਪੁਲਿਸ ਨੇ ਇੱਕ ਨਸ਼ਾ ਤਸਕਰ ਦੇ ਘਰ ਤੇ ਕੀਤੀ ਬੁਲਡੋਜ਼ਰ ਕਾਰਵਾਈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦਿੱਤੀ ਜਾਣਕਾਰੀ ਕਿ ਨਸ਼ਾ ਤਸਕਰ ਖਿਲਾਫ ਨੇ 8 ਮਾਮਲੇ ਦਰਜ, ਇਹਨਾਂ ਵਿੱਚੋਂ ਇੱਕ ਕਤਲ ਦਾ ਤੇ ਬਾਕੀ ਨੇ NDPS ਦੇ।
ਪਹਿਲਾਂ ਵੀ ਜਿਹੜੇ ਡਰੱਗ ਸਮਗਲਰਸ, ਪੈਡਲਰ ਤੇ ਸਪਲਾਇਰ ਦੇ ਖਿਲਾਫ ਬਹੁਤ ਵੱਡੀਆਂ ਕਾਮਯਾਬੀਆਂ ਮਿਲੀਆਂ। 1 ਮਾਰਚ ਤੋਂ ਲੈ ਕੇ 200 ਤੋਂ ਕਿਲੋ ਤੋਂ ਵੱਧ ਹੀਰੋਇਨ ਬਰਾਮਦ ਕੀਤੀ ਜਾ ਚੁੱਕੀ ਹੈ ਔਰ ਬਹੁਤ ਸਾਰੇ ਨਾਮੀ ਸਮਗਲਰ ਜਿਹੜੇ ਉਹ ਅਰੈਸਟ ਕੀਤੇ ਜਾ ਚੁੱਕੇ ਹੈ। ਇਸ ਤੋਂ ਇਲਾਵਾ ਇਹ 13ਵੀਂ ਡਿਮੋਲੀਸ਼ਨ ਡਰਾਈਵ ਹੈ, ਜੋ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰ ਹੁੰਦੇ ਆ ਤੇ ਸਾਡੇ ਤੋਂ ਪੁਲਿਸ ਇਮਦਾਦ ਲਈ ਜਾਂਦੀ ਹੈ। ਜਿਹੜੇ ਡਰੱਗ ਮਨੀ ਨਾਲ ਜਾਂ ਇਲ ਗੋਟਨ ਮਨੀ ਨਾਲ ਪ੍ਰਾਪਰਟੀਆਂ ਬਣਾਈਆਂ, ਉਹਨਾਂ ਨੂੰ ਡਿਮੋਲਿਸ਼ ਕੀਤਾ ਜਾਂਦਾ, ਜਿਹੜੀਆਂ ਕਿ ਇਲੀਗਲ ਹੁੰਦੀਆਂ। ਉਹਦੇ ਤਹਿਤ ਹੀ ਅਸੀਂ ਮਨਦੀਪ ਕਾਲੀ ਦੇ ਇੱਥੇ ਗਵਾਲ ਮੰਡੀ ਦੇ ਵਿੱਚ ਆਏ ਆ। ਇਹਦੇ ਖਿਲਾਫ ਪਹਿਲਾਂ ਵੀ 8 ਮੁਕੱਦਮੇ ਦਰਜ ਹੈ ਔਰ ਲੇਟੈਸਟ ਜਿਹੜਾ ਹੈ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦਾ ਵੀ ਹੈ। ਪਹਿਲਾਂ ਸਾਰੇ ਮੁਕੱਦਮੇ ਜਿਹੜੇ NDPS act ਦੇ ਨੇ, 2015 ਤੋਂ ਐਕਟਿਵ ਹੈ। ਹੁਣ ਇਸ ਲਾਸਟ ਮੁਕੱਦਮੇ 'ਚ ਵਾਂਟਡ ਵੀ ਹੈ।
ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦਾ ਪ੍ਰਵਾਸੀ ਵੱਲੋਂ ਕੀਤੇ ਗਏ ਕਤਲ ਤੋਂ ਬਾਅਦ ਜ਼ਿਲ੍ਹੇ ਦੇ ਪਿੰਡ ਸ਼ੇਰਗੜ੍ਹ ਦੀ ਪੰਚਾਇਤ ਨੇ ਪ੍ਰਵਾਸੀ ਲੋਕਾਂ ਨੂੰ ਆਪਣੇ ਪਹਿਚਾਣ ਪੱਤਰ ਦੇਣ ਤੇ ਪੁਲਿਸ ਦੀ ਤਸਦੀਕ ਕਰਵਾਉਣ ਦੇ ਲਈ ਦਿੱਤਾ 1 ਮਹੀਨੇ ਦਾ ਸਮਾਂ। ਪੰਚਾਇਤ ਮੁਤਾਬਿਕ ਜੋ ਵਿਅਕਤੀ ਇਹ ਸ਼ਰਤਾਂ ਪੂਰੀਆਂ ਨਹੀਂ ਕਰੇਗਾ ਤਾਂ ਉਸ ਨੂੰ ਛੱਡਣਾ ਪਵੇਗਾ ਪਿੰਡ।
5 ਸਾਲ ਦੇ ਬੱਚੇ ਨਾਲ ਜੋ ਘਟਨਾ ਵਾਪਰੀ ਆ, ਹਾਂਜੀ, ਬਹੁਤ ਮੰਦਭਾਗੀ ਘਟਨਾ ਸੀ। ਉਹਦਾ ਸਾਨੂੰ ਵੀ ਬੜਾ ਦੁੱਖ ਲੱਗਾ ਜਦੋਂ ਅਸੀਂ ਉਹ ਖਬਰ ਸੁਣੀ। ਉਹਨਾਂ ਨੇ ਜੋ ਬੱਚੇ ਦੇ ਹਾਲਾਤ ਕੀਤੇ, ਉਹ ਦੇਖ ਕੇ ਤਾਂ ਸਾਨੂੰ ਇੱਦਾਂ ਲੱਗਦਾ ਸੀ ਬਈ ਇਸ ਤੋਂ ਘਿਨਾਉਣੀ ਕੋਈ ਹਰਕਤ ਹੋ ਨਹੀਂ ਸਕਦੀ ਜਿੰਨੀ ਉਹਨਾਂ ਨੇ ਕੀਤੀ। ਉਹਦੇ ਮੱਦੇਨਜ਼ਰ ਵਿੱਚ ਅੱਜ ਅਸੀਂ ਪਿੰਡ ਦੀ ਪੰਚਾਇਤ, ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਅਸੀਂ ਇੱਕ ਮਤਾ ਪਾਇਆ ਹੈਗਾ ਬਈ ਜਿਹਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਆ, ਚਾਹੇ ਕੋਈ ਯੂਪੀ ਆ, ਚਾਹੇ ਬਿਹਾਰ ਆ, ਚਾਹੇ ਅਸਾਮ ਆ, ਜਿੱਥੇ ਦਾ ਵੀ ਹੈਗਾ, ਉਹਨਾਂ ਨੂੰ ਸਾਡਾ ਇੱਕੋ ਹੀ ਆ ਬਈ ਜੇ ਤੁਸੀਂ ਇੱਥੇ ਰਹਿਣਾ ਹੈਗਾ ਆਪਣੇ ਪਹਿਚਾਣ ਪੱਤਰ ਦਿਓ, ਨਹੀਂ ਤਾਂ ਤੁਸੀਂ ਇੱਕ ਮਹੀਨੇ ਦਾ ਅਸੀਂ ਉਹਨਾਂ ਨੂੰ ਟਾਈਮ ਦੇ ਦਿੱਤਾ। ਇੱਕ ਮਹੀਨੇ ਦੇ ਵਿੱਚ ਵਿੱਚ ਜੇ ਸਾਨੂੰ ਆਪਣੇ ਡਾਕੂਮੈਂਟ ਨਹੀਂ ਦਿੰਦੇ ਤਾਂ ਅਸੀਂ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਪਿੰਡ ਛੱਡ ਕੇ ਚੱਲ ਜਾਓ।
ਤੇ ਸ਼ਰਤਾਂ ਕੀ ਕੀ ਹੈਗੀਆਂ ਉਹ?
ਸ਼ਰਤਾਂ ਇਹਦੇ ਵਿੱਚ ਇਹ ਹੈਗੀਆਂ ਜੀ, ਜਿਹੜਾ ਤਾਂ ਇੱਥੇ ਦਾ ਬੋਰਨ ਹੈਗਾ ਬੱਚਾ, ਉਹਦੀ ਤਾਂ ਸਾਨੂੰ ਨਹੀਂ ਹੈਗੀ ਕਵਾਂਗੇ। ਜਿਹੜਾ ਉੱਧਰ ਬੋਰਨ ਹੈਗਾ ਕੋਈ ਵੀ, ਚਾਹੇ ਯੂਪੀ 'ਚ ਉਹਦਾ ਜਨਮ ਹੋਇਆ, ਉਹ ਉੱਥੋਂ ਸਾਨੂੰ ਇੱਕ ਆਪਣੀ ਪੁਲਿਸ ਵੈਰੀਫਿਕੇਸ਼ਨ ਇੱਕ ਪਿੰਡ ਦੀ ਪੰਚਾਇਤ ਦੇ ਕੋਲੋਂ ਪੰਚਾਇਤ ਦੇ ਲੈਟਰ ਹੈੱਡ ਦੇ ਉੱਤੇ ਲਿਖਾ ਕੇ ਲੈ ਕੇ ਆਵੇ ਵੀ ਇਹ ਸਾਡੇ ਪਿੰਡ ਦਾ ਆ, ਇਸ ਬੰਦੇ ਦੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਉਹ ਪੰਚਾਇਤ ਦੇ ਕੋਲੋਂ ਵੱਲੋਂ ਵੀ ਇਹ ਲਿਖਾਉਣਾ ਤਾਂ PCC ਦੇ ਵਿੱਚ ਤਾਂ ਹੁੰਦਾ ਹੀ ਹੈ ਵੀ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਇਹਦਾ ਆਹ ਐਡਰੈਸ ਆ, ਇਸ ਪਿੰਡ ਦਾ ਹੈਗਾ।
Ludhiana ਦੇ ਧਰਮਪੁਰਾ ਇਲਾਕੇ ਦੇ ਵਿੱਚ ਸਥਿਤ gurdwara ਸਾਹਿਬ ਵਿਖੇ nishan sahib ਦਾ ਚੋਲਾ ਬਦਲ ਰਹੇ 4 ਸੇਵਾਦਾਰਾਂ ਨਾਲ ਵਾਪਰਿਆ ਦਰਦਨਾਕ ਹਾਦਸਾ। ਕਰੰਟ ਲੱਗਣ ਕਾਰਨ ਇੱਕ ਦੀ ਹੋਈ ਮੌਤ ਤੇ 3 ਹੋਏ ਗੰਭੀਰ ਜ਼ਖਮੀ। ਪੰਜਾਬ ਸਰਕਾਰ ਨੇ ਸਿਹਤ ਵਿਭਾਗ ਦੇ ਵਿੱਚ ਕੀਤੀ 72 ਮੈਡੀਕਲ ਅਫਸਰਾਂ ਦੀ ਤਰੱਕੀ। ਮੈਡੀਕਲ ਅਫਸਰਾਂ ਨੂੰ ਬਣਾਇਆ ਗਿਆ ਸੀਨੀਅਰ ਮੈਡੀਕਲ ਅਫਸਰ। ਤਰੱਕੀ ਤੋਂ ਬਾਅਦ ਅਫਸਰਾਂ ਦੀ ਤਾਇਨਾਤੀ ਦੇ ਹੁਕਮ ਵੀ ਹੋਏ ਜਾਰੀ। ਮਾਛੀਵਾੜਾ ਦੇ ਇੱਕ ਨੌਜਵਾਨ ਦੀ ਕੈਨੇਡਾ ਦੇ ਸਰੀ ਵਿੱਚ ਹੋਈ ਦਿਲ ਦਾ ਦੌਰਾ ਪੈ ਜਾਣ ਦੇ ਕਾਰਨ ਮੌਤ। ਹਾਲ ਹੀ ਦੇ ਵਿੱਚ ਹੋਇਆ ਸੀ ਨੌਜਵਾਨ ਦਾ ਦਿਲ ਦਾ ਆਪਰੇਸ਼ਨ ਤੇ 2 ਦਿਨ ਬਾਅਦ ਨੌਜਵਾਨ ਨੂੰ ਮੁੜ ਤੋਂ ਆਇਆ ਅਟੈਕ। ਤਾਂ ਇਸ ਪੰਜਾਬ ਦੇ ਕੁਝ ਵੱਡੀ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।